ਨਮਸਕਾਰ ਜੀ, ਮੈਂ ਬਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ DainikSavera TV. ਅੱਜ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਦਿਹਾੜਾ ਪੂਰੇ ਦੇਸ਼ ਭਰ ਵਿੱਚ ਮਨਾਇਆ ਜਾ ਰਿਹਾ ਹੈ। ਉਸੇ ਲੜੀ ਤਹਿਤ ਜਿਹੜਾ ਹੈਗਾ Jaito ਦੇ ਵਿੱਚ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਦਿਹਾੜਾ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਬਾਜ਼ਾਰ ਦੇ ਵਿੱਚ ਜਿਹੜੀ ਹੈ ਰੌਣਕਾਂ ਦੇਖਣ ਨੂੰ ਮਿਲਦੀਆਂ ਹੈਗੀਆਂ ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਮੰਦਿਰਾਂ ਨੂੰ ਵੀ ਜਿਹੜਾ ਹੈਗਾ ਖੂਬ ਸਜਾਇਆ ਗਿਆ ਹੈਗਾ। ਅਸੀਂ ਇਸ ਟਾਈਮ ਬੇਕਰੀ ਸਟੋਰ ਦੇ ਵਿੱਚ ਮੌਜੂਦ ਹਾਂ, ਜਿੱਥੇ ਜਿਹੜਾ ਹੈਗਾ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਨੂੰ ਲੈ ਕੇ ਮਟਕੀ ਵਾਲੇ ਕੇਕ ਸਪੈਸ਼ਲ ਜਿਹੜੇ ਹੈਗੇ ਤਿਆਰ ਕੀਤੇ ਗਏ ਹੈਗੇ। ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਨੂੰ ਲੈ ਕੇ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਵੀ ਭੀੜਾਂ ਲੱਗੀਆਂ ਹੋਈਆਂ, ਸੁੰਦਰ ਸੁੰਦਰ ਜਿਹੜੇ ਹੈਗੇ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਨੂੰ ਲੈ ਕੇ ਕੇਕ ਬਣਾਏ ਹੋਏ ਹੈਗੇ। ਇਸ ਟਾਈਮ ਸਾਡੇ ਨਾਲ ਮੈਡਮ ਮੌਜੂਦ ਨੇ। ਮੈਮ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਕੇਕ ਲੈਣਾ ਹੈ?
आज कृष्ण जन्माष्टमी के अवसर पर हम केक लेने आए हैं।
जी।
यहाँ के केक बहुत ज़्यादा अच्छे होते हैं मतलब।
ਜੀ, ਇਹ ਜਿਹੜੀ ਕੇਕ ਹੈਗੀ ਅੱਗੇ ਵੀ ਇਤਨੇ ਸੁੰਦਰ ਬਣਦੇ ਸੀ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ?
नहीं, पहले भी बहुत सुंदर बनते हैं। मैं काफ़ी पहले यहाँ हमेशा यहीं से लेती हूँ केक अपने।
ਜੀ।
हाँ जी।
ਜਿਹੜੇ ਭੋਗ ਹੈ, ਭੋਗ ਕਿੰਨੇ ਵਜੇ ਲੱਗੇਗਾ ਜੀ?
रात के 12 बजे।
ਰਾਤ ਕੇ 12 ਵਜੇ।
हाँ जी।
ਕਿਸ ਤਰ੍ਹਾਂ ਲੱਗ ਰਿਹਾ ਤੇ ਕਿਸ ਤਰ੍ਹਾਂ ਦੀ ਰੌਣਕਾਂ, ਕਿਸ ਤਰ੍ਹਾਂ ਬਾਜ਼ਾਰ ਦੇ ਵਿੱਚ?
बाजार से अच्छी रौनक है।
ਤੇ ਮੰਦਿਰ ਵਗੈਰਾ ਖੂਬ ਸਜੇ ਹੋਏ ਹੈ।
हाँ जी सर।
ਇਹ ਪ੍ਰੋਗਰਾਮ ਹੈ ਜੀ ਇਹਨਾਂ ਦਾ।
ਜੀ।
ਬਹੁਤ ਵਧੀਆ ਸਿਸਟਮ ਹੈ, ਐਗਲੈਸ ਪ੍ਰੋਗਰਾਮ ਹੈ ਸਾਰਾ।
ਜੀ।
ਹਾਂ, ਬਹੁਤ ਵਧੀਆ ਸਿਸਟਮ ਹੈ, ਬਹੁਤ ਵਧੀਆ ਸਮਾਨ ਮਿਲ ਰਿਹਾ ਇਹਨਾਂ ਕੋਲ, ਬਹੁਤ ਵਧੀਆ ਰਸ਼।
ਬਿਲਕੁਲ ਬਿਲਕੁਲ। ਜਿਹੜੇ ਆਹ ਕੇਕ ਹੈਗੇ ਸਪੈਸ਼ਲ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਨੂੰ ਲੈ ਕੇ ਬਣੇ ਹੋਏ।
ਹਾਂ, ਸਪੈਸ਼ਲ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਵਾਸਤੇ ਬਣਾਏ ਹੋਏ ਇਹਨਾਂ ਨੇ।
ਜੀ।
ਬਹੁਤ ਵਧੀਆ ਸਿਸਟਮ ਹੈ, ਬਹੁਤ ਵਧੀਆ ਪ੍ਰੋਗਰਾਮ ਹੈ।
ਬਿਲਕੁਲ।
ਬਹੁਤ।
ਜੈ ਸ਼੍ਰੀ ਸ਼ਾਮ ਜੀ। ਪਹਿਲਾਂ ਤਾਂ ਸਾਰੇ ਹੀ ਭਗਤਾਂ ਨੂੰ ਜਨਮ ਅਸ਼ਟਮੀ, ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ। ਜਨਮ ਅਸ਼ਟਮੀ ਤੇ ਅਸੀਂ ਸਪੈਸ਼ਲ ਸਿਰਫ ਸਾਲ ਦੇ ਵਿੱਚ ਇੱਕੋ ਦਿਨ ਜੀ ਮਟਕੀ ਵਾਲੇ ਅਸੀਂ ਕੇਕ ਬਣਾਉਂਦੇ ਹਾਂ ਤੇ ਉਹ ਕੇਕ ਨੂੰ ਅਲੱਗ-ਅਲੱਗ ਤਰੀਕੇ ਨਾਲ ਅਸੀਂ ਡੈਕੋਰੇਟ ਕਰਕੇ ਭਗਤਾਂ ਨੂੰ ਵੀ ਮਤਲਬ ਤਾਂ ਵਧੀਆ ਤਰੀਕੇ ਨਾਲ ਉਵੇਂ ਚੀਜ਼ ਪੇਸ਼ ਕਰਦੇ ਹਾਂ।
ਜੀ, ਜੇ ਅਸੀਂ ਗੱਲ ਕੀਤੀ ਜਾਵੇ ਤਾਂ ਕਿੰਨੇ ਕੁ ਕੇਕ ਸੇਲ ਹੋਏ?
ਵੀ ਮਤਲਬ ਵਧੀਆ ਜੀ, ਬਸ ਜਿੰਨੇ ਵੀ Jaito ਦੇ ਵਿੱਚ ਧਾਰਮਿਕ ਸਥਾਨ ਹੈ ਜੀ, ਮੰਦਿਰ ਵਗੈਰਾ ਹੋਰ ਹੈ, ਘਰਾਂ 'ਚ ਹੈ, ਉਹ ਆਪਣੇ ਪ੍ਰੈਫਰੈਂਸ ਨਾਲ ਕਰਦੇ ਹੈ ਜੀ। ਤਾਂ ਮਤਲਬ ਇਹ ਉਹਨਾਂ ਦਾ ਪਿਆਰ ਹੈ ਤੇ ਇੱਕ ਆਪਣੀ ਉਵੇਂ ਹੈ ਜੀ ਵੀ ਚਲੋ ਇੱਕ ਆਪਣਾ ਕੰਮ ਹੈ, ਇੱਕ ਆਪਾਂ ਆਪਣੀ ਕੁਆਲਿਟੀ ਨੂੰ ਵਧੀਆ ਤਰੀਕੇ ਨਾਲ ਪੇਸ਼ ਕਰੀਏ ਜੀ।
ਔਰ ਇਸ ਦਿਨ ਦਾ ਖਾਸ ਇੰਤਜ਼ਾਰ ਰਹਿੰਦਾ ਹੈ।
ਹਾਂਜੀ।
ਔਰ ਸਭ ਜੋ ਕ੍ਰਿਸ਼ਨ ਭਗਤ ਜਾਂ ਜੋ ਵੀ ਨੇ ਜੀ, ਔਰ ਵਾਹਵਾ ਮਤਲਬ ਆਈ ਜਾ ਰਹੇ ਹੈ ਜੀ। ਐਕਚੁਅਲੀ ਬਸ ਹੁਣ ਫਲੋ ਸਟਾਰਟ ਹੋਏਗਾ ਮੇਨ ਤਾਂ।
ਬਿਲਕੁਲ ਜੀ।
ਔਰ ਵਧੀਆ ਰਿਸਪੌਂਸ ਹੈ ਜੀ, ਬਹੁਤ ਵਧੀਆ।
ਕੀ ਇਹ ਸਾਰੇ ਜਿਹੜੇ ਕੇਕ ਹੈ ਐਗਲੈਸ ਵਗੈਰਾ ਹੁੰਦੇ ਜੀ?
ਹਾਂਜੀ, ਹੁਣ ਤਾਂ ਕਰੋਨਾ ਕਾਲ ਤੋਂ ਬਾਅਦ ਮਤਲਬ ਸਭ ਐਗਲੈਸ ਹੀ ਚੱਲ ਰਹੇ ਜੀ ਸਭ।
ਜੀ, ਇਹ ਕਿਸ ਤਰ੍ਹਾਂ ਦੀ ਡਿਜ਼ਾਈਨਿੰਗ ਕਿਸ ਤਰ੍ਹਾਂ ਦੀ ਹੈ ਵੀ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਨੂੰ ਲੈ ਕੇ ਸਪੈਸ਼ਲ ਕੇਕ ਤਿਆਰ ਕੀਤੀ ਜਾ ਰਹੀ ਹੈ?
ਹਾਂਜੀ, ਮਟਕੀ ਵਾਲੇ ਹੈ ਜੀ, ਸਪੈਸ਼ਲ ਇਹਨਾਂ ਲਈ ਪ੍ਰੋਪ ਮੰਗਾਏ ਗਏ ਹੈ ਸ਼੍ਰੀ ਜਨਮ ਅਸ਼ਟਮੀ ਦੇ।
ਜੀ, ਬਿਲਕੁਲ ਬਿਲਕੁਲ।
ਬਾਂਸੁਰੀ ਹੈ ਜੀ ਜਾਂ ਮੋਰ ਪੰਖ ਵਗੈਰਾ, ਸਾਰਾ ਸਮਾਨ ਸਪੈਸ਼ਲ ਮੰਗਵਾਇਆ ਗਿਆ ਜੀ ਇਹਦੇ ਲਈ।
ਮਟਕੀ ਵਾਲੇ ਕੇਕ ਨੂੰ ਲੈ ਕੇ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਹੈ ਅੱਜ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਜਨਮ ਅਸ਼ਟਮੀ ਦੀ ਸਾਰੇ ਸ਼ਹਿਰ ਵਾਸੀਆਂ ਨੂੰ ਤੁਹਾਨੂੰ ਬਹੁਤ-ਬਹੁਤ ਮੰਗਲ ਸ਼ੁਭਕਾਮਨਾਵਾਂ ਦੇ ਰਿਹਾ। ਅਤੇ ਮਟਕੀ ਵਾਲੇ ਕੇਕ ਦਾ ਜਿੱਥੋਂ ਤੱਕ ਸਵਾਲ ਹੈ, ਸਾਰੇ ਬੇਕਰੀ ਵਾਲਿਆਂ ਨੇ ਬੜੇ ਚਾਅ ਨਾਲ, ਬੜੇ ਸ਼ੌਂਕ ਨਾਲ ਅੱਜ ਜਨਮਾਸ਼ਟਮੀ ਦੇ ਮੌਕੇ 'ਤੇ ਮਟਕੀ ਵਾਲੇ ਕੇਕ ਤਿਆਰ ਕੀਤੇ ਅਤੇ ਲੋਕ ਬੜੇ ਉਤਸ਼ਾਹ ਨਾਲ ਇਹਨਾਂ ਨੂੰ ਖਰੀਦ ਰਹੇ ਹੈ।
ਜੀ।
ਇਸ ਤੋਂ ਇਲਾਵਾ ਸਾਰੇ ਸ਼ਹਿਰ 'ਚ ਉਤਸਵ ਦਾ ਮਾਹੌਲ ਹੈ। ਮੰਦਰਾਂ ਨੂੰ ਸਜਾਇਆ ਜਾ ਰਿਹਾ। ਛੋਟੇ ਬੱਚਿਆਂ ਨੂੰ ਕਾਨ੍ਹਾ ਦਾ ਰੂਪ ਬਣਾ ਕੇ ਮਾਂ ਬਾਪ ਸ਼ਾਮ ਨੂੰ ਮੰਦਰਾਂ 'ਚ ਲੈ ਕੇ ਆਉਂਦੇ ਹੈ। 12 ਵਜੇ ਰਾਤ ਨੂੰ ਭਗਵਾਨ ਕ੍ਰਿਸ਼ਨ ਦਾ ਪ੍ਰਸ਼ਾਦ ਲਗਾਇਆ ਜਾਂਦਾ। ਤਾਂ ਕੁੱਲ ਮਿਲਾ ਕੇ ਇਹ ਕੇਕ ਵਾਲਾ ਜੋ ਕੰਸੈਪਟ ਹੈ, ਇਹਦਾ ਵੀ ਲੋਕਾਂ 'ਚ ਬੜਾ ਕਰੇਜ਼ ਹੈ। ਸਭੀ ਲੋਕ ਆਪਣੇ ਘਰਾਂ 'ਚ ਕੇਕ ਨੂੰ ਕੱਟ ਕੇ ਕ੍ਰਿਸ਼ਨ ਭਗਵਾਨ ਜੀ ਦਾ ਜਨਮ ਦਿਨ ਮਨਾਉਂਦੇ ਹੈ। ਬਾਕੀ ਸ਼ਹਿਰ ਦੇ ਅੰਦਰ ਹੋਰ ਵੀ ਜਿਵੇਂ ਢਾਬੇ ਵਾਲੇ ਹੈ, ਉਹਨਾਂ ਨੇ ਸਟਾਲਾਂ ਲਗਾਈਆਂ। ਮੰਦਰਾਂ 'ਚ ਤਕਰੀਬਨ ਤਕਰੀਬਨ ਸਾਰੇ ਮੰਦਰਾਂ 'ਚ ਕੋਈ ਨਾ ਕੋਈ ਪ੍ਰੋਗਰਾਮ ਰੱਖਿਆ, ਉੱਥੇ ਵੀ ਕੇਕ ਕੱਟੇ ਜਾਣਗੇ ਔਰ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਚਨੇ ਭਟੂਰੇ, ਤਰ੍ਹਾਂ ਤਰ੍ਹਾਂ ਦੀਆਂ ਵਰਾਇਟੀਆਂ ਬਣਾਈਆਂ ਗਈਆਂ, ਮਿਠਾਈਆਂ ਬਣਾਈਆਂ ਗਈਆਂ, ਤਾਂ ਲੋਕਾਂ 'ਚ ਓਵਰਆਲ ਬਹੁਤ ਉਤਸ਼ਾਹ ਹੈ।
ਨਮਸਕਾਰ ਜੀ, ਮੈਂ ਬਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ DainikSavera ਜੀ। ਅੱਜ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਦਿਹਾੜਾ ਪੂਰੇ ਦੇਸ਼ ਭਰ ਵਿੱਚ ਮਨਾਇਆ ਜਾ ਰਿਹਾ ਹੈ। ਉਸੇ ਲੜੀ ਤਹਿਤ ਜਿਹੜਾ ਹੈਗਾ Jaito ਦੇ ਵਿੱਚ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਦਿਹਾੜਾ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਬਾਜ਼ਾਰ ਦੇ ਵਿੱਚ ਜਿਹੜੀ ਹੈ ਰੌਣਕਾਂ ਦੇਖਣ ਨੂੰ ਮਿਲਦੀਆਂ ਹੈਗੀਆਂ ਤੇ ਇਸ ਤੋਂ ਇਲਾਵਾ ਜਿਹੜੇ ਹੈਗੇ ਮੰਦਿਰਾਂ ਨੂੰ ਵੀ ਜਿਹੜਾ ਹੈਗਾ ਖੂਬ ਸਜਾਇਆ ਗਿਆ ਹੈਗਾ। ਅਸੀਂ ਇਸ ਟਾਈਮ ਬੇਕਰੀ ਸਟੋਰ ਦੇ ਵਿੱਚ ਮੌਜੂਦ ਹਾਂ, ਜਿੱਥੇ ਜਿਹੜੇ ਹੈਗੇ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਨੂੰ ਲੈ ਕੇ ਮਟਕੀ ਵਾਲੇ ਕੇਕ ਸਪੈਸ਼ਲ ਜਿਹੜੇ ਹੈਗੇ ਤਿਆਰ ਕੀਤੇ ਗਏ ਹੈਗੇ। ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਨੂੰ ਲੈ ਕੇ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਵੀ ਭੀੜਾਂ ਲੱਗੀਆਂ ਹੋਈਆਂ, ਸੁੰਦਰ ਸੁੰਦਰ ਜਿਹੜੇ ਹੈਗੇ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਨੂੰ ਲੈ ਕੇ ਕੇਕ ਬਣਾਏ ਹੋਏ ਹੈਗੇ। ਇਸ ਟਾਈਮ ਸਾਡੇ ਨਾਲ ਮੈਡਮ ਮੌਜੂਦ ਨੇ। ਮੈਮ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਕੇਕ ਲੈਣਾ ਹੈ?
आज कृष्ण जन्माष्टमी के अवसर पर हम केक लेने आए हैं।
ਜੀ।
यहाँ के केक बहुत ज़्यादा अच्छे होते हैं मतलब।
ਜੀ, ਇਹ ਜਿਹੜੀ ਕੇਕ ਹੈਗੀ ਅੱਗੇ ਵੀ ਇਤਨੇ ਸੁੰਦਰ ਬਣਦੇ ਸੀ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ?
नहीं, पहले भी बहुत सुंदर बनते हैं। मैं काफ़ी पहले यहाँ हमेशा यहीं से लेती हूँ केक अपने।
ਜੀ।
हाँ जी।
ਜਿਹੜੇ ਭੋਗ ਹੈ, ਭੋਗ ਕਿੰਨੇ ਵਜੇ ਲੱਗੇਗਾ ਜੀ?
रात के 12 बजे।
ਰਾਤ ਕੇ 12 ਵਜੇ।
हाँ जी।
ਕਿਸ ਤਰ੍ਹਾਂ ਲੱਗ ਰਿਹਾ ਅੱਜ, ਕਿਸ ਤਰ੍ਹਾਂ ਦੀ ਰੌਣਕਾਂ ਕਿਸ ਤਰ੍ਹਾਂ ਬਾਜ਼ਾਰ ਵਿੱਚ?
बाजार से अच्छी रौनक हैगी है।
ਤੇ ਮੰਦਿਰ ਵਗੈਰਾ ਖੂਬ ਸਜੇ ਹੋਏ ਹੈ
हाँ जी सर।
ਇਹ ਪ੍ਰੋਗਰਾਮ ਹੈ ਜੀ ਇਹਨਾਂ ਦਾ।
ਜੀ।
ਬਹੁਤ ਵਧੀਆ ਸਿਸਟਮ ਹੈ, ਐਗਲੈਸ ਪ੍ਰੋਗਰਾਮ ਹੈ ਸਾਰਾ।
ਜੀ।
ਹਾਂ, ਬਹੁਤ ਵਧੀਆ ਸਿਸਟਮ ਹੈ, ਬਹੁਤ ਵਧੀਆ ਸਮਾਨ ਮਿਲ ਰਿਹਾ ਇਹਨਾਂ ਕੋਲ, ਬਹੁਤ ਵਧੀਆ ਰਸ਼।
ਬਿਲਕੁਲ ਬਿਲਕੁਲ। ਜਿਹੜੇ ਆਹ ਕੇਕ ਹੈਗੇ ਸਪੈਸ਼ਲ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਨੂੰ ਲੈ ਕੇ ਬਣੇ ਹੋਏ
ਹਾਂ, ਸਪੈਸ਼ਲ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਵਾਸਤੇ ਬਣਾਏ ਹੋਏ ਇਹਨਾਂ ਨੇ।
ਜੀ।
ਬਹੁਤ ਵਧੀਆ ਸਿਸਟਮ ਹੈ, ਬਹੁਤ ਵਧੀਆ ਪ੍ਰੋਗਰਾਮ ਹੈ।
ਬਿਲਕੁਲ।
ਬਹੁਤ।
ਜੈ ਸ਼੍ਰੀ ਸ਼ਾਮ ਜੀ। ਪਹਿਲਾਂ ਤਾਂ ਸਾਰੇ ਹੀ ਭਗਤਾਂ ਨੂੰ ਜਨਮ ਅਸ਼ਟਮੀ, ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ। ਜਨਮ ਅਸ਼ਟਮੀ ਤੇ ਅਸੀਂ ਸਪੈਸ਼ਲ ਸਿਰਫ ਸਾਲ ਦੇ ਵਿੱਚ ਇੱਕੋ ਦਿਨ ਜੀ ਮਟਕੀ ਵਾਲੇ ਅਸੀਂ ਕੇਕ ਬਣਾਉਂਦੇ ਹਾਂ ਤੇ ਉਹ ਕੇਕ ਨੂੰ ਅਲੱਗ-ਅਲੱਗ ਤਰੀਕੇ ਨਾਲ ਅਸੀਂ ਡੈਕੋਰੇਟ ਕਰਕੇ ਭਗਤਾਂ ਨੂੰ ਵੀ ਮਤਲਬ ਤਾਂ ਵਧੀਆ ਤਰੀਕੇ ਨਾਲ ਉਵੇਂ ਚੀਜ਼ ਪੇਸ਼ ਕਰਦੇ ਹਾਂ।
ਜੀ ਜੀ, ਅਸੀਂ ਗੱਲ ਕੀਤੀ ਜਾਵੇ ਤਾਂ ਕਿੰਨੇ ਕੁ ਕੇਕ ਸੇਲ ਹੋਏ?
ਵੀ ਮਤਲਬ ਵਧੀਆ ਜੀ, ਬਸ ਜਿੰਨੇ ਵੀ Jaito ਦੇ ਵਿੱਚ ਧਾਰਮਿਕ ਸਥਾਨ ਹੈ ਜੀ, ਮੰਦਿਰ ਵਗੈਰਾ ਹੋਰ ਹੈ, ਘਰਾਂ 'ਚ ਹੈ, ਉਹ ਆਪਣੇ ਪ੍ਰੈਫਰੈਂਸ ਨਾਲ ਕਰਦੇ ਆ ਜੀ, ਤਾਂ ਮਤਲਬ ਇਹ ਉਹਨਾਂ ਦਾ ਪਿਆਰ ਹੈ ਤੇ ਇੱਕ ਆਪਣੀ ਉਵੇਂ ਹੈ ਜੀ ਵੀ ਚਲੋ ਇੱਕ ਆਪਣਾ ਕੰਮ ਹੈ, ਆਪਾਂ ਆਪਦੀ ਕੁਆਲਿਟੀ ਨੂੰ ਵਧੀਆ ਤਰੀਕੇ ਨਾਲ ਪੇਸ਼ ਕਰੀਏ ਜੀ।
ਔਰ ਇਸ ਦਿਨ ਦਾ ਖਾਸ ਇੰਤਜ਼ਾਰ ਰਹਿੰਦਾ ਹੈ।
ਹਾਂਜੀ।
ਔਰ ਸਭ ਜੋ ਕ੍ਰਿਸ਼ਨ ਭਗਤ ਜਾਂ ਜੋ ਵੀ ਨੇ ਜੀ, ਔਰ ਵਾਹਵਾ ਮਤਲਬ ਆਈ ਜਾ ਰਹੇ ਆ ਜੀ। ਐਕਚੁਅਲੀ ਬਸ ਹੁਣ ਫਲੋ ਸਟਾਰਟ ਹੋਏਗਾ ਮੇਨ ਤਾਂ।
ਬਿਲਕੁਲ ਜੀ।
ਔਰ ਵਧੀਆ ਰਿਸਪੌਂਸ ਹੈ ਜੀ, ਬਹੁਤ ਵਧੀਆ।
ਕੀ ਇਹ ਸਾਰੇ ਜਿਹੜੇ ਕੇਕ ਹੈ ਐਗਲੈਸ ਵਗੈਰਾ ਹੁੰਦੇ ਜੀ?
ਹਾਂਜੀ, ਹੁਣ ਤਾਂ ਕਰੋਨਾ ਕਾਲ ਤੋਂ ਬਾਅਦ ਮਤਲਬ ਸਭ ਐਗਲੈਸ ਹੀ ਚੱਲ ਰਿਹਾ ਜੀ ਸਭ।
ਜੀ, ਇਹ ਕਿਸ ਤਰ੍ਹਾਂ ਦੀ ਡਿਜ਼ਾਈਨਿੰਗ ਕਿਸ ਤਰ੍ਹਾਂ ਦੀ ਹੈ ਵੀ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਨੂੰ ਲੈ ਕੇ ਸਪੈਸ਼ਲ ਕੇਕ ਤਿਆਰ ਕੀਤੀ ਜਾ ਰਹੀ ਹੈ?
ਹਾਂਜੀ, ਮਟਕੀ ਵਾਲੇ ਆ ਜੀ, ਸਪੈਸ਼ਲ ਇਹਨਾਂ ਲਈ ਪ੍ਰੋਪ ਮੰਗਾਏ ਗਏ ਆ ਸ਼੍ਰੀ ਜਨਮ ਅਸ਼ਟਮੀ ਦੇ।
ਜੀ, ਬਿਲਕੁਲ ਬਿਲਕੁਲ।
ਬਾਂਸੁਰੀ ਹੈ ਜੀ ਜਾਂ ਮੋਰ ਪੰਖ ਵਗੈਰਾ, ਸਾਰਾ ਸਮਾਨ ਸਪੈਸ਼ਲ ਮੰਗਵਾਇਆ ਗਿਆ ਜੀ ਇਹਦੇ ਲਈ।
ਮਟਕੀ ਵਾਲੇ ਕੇਕ ਨੂੰ ਲੈ ਕੇ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਹੈ ਅੱਜ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਜਨਮ ਅਸ਼ਟਮੀ ਦੀ ਸਾਰੇ ਸ਼ਹਿਰ ਵਾਸੀਆਂ ਨੂੰ ਤੁਹਾਨੂੰ ਬਹੁਤ ਬਹੁਤ ਮੰਗਲ ਸ਼ੁਭਕਾਮਨਾਵਾਂ ਦੇ ਰਿਹਾ। ਅਤੇ ਮਟਕੀ ਵਾਲੇ ਕੇਕ ਦਾ ਜਿੱਥੋਂ ਤੱਕ ਸਵਾਲ ਹੈ, ਸਾਰੇ ਬੇਕਰੀ ਵਾਲਿਆਂ ਨੇ ਬੜੇ ਚਾਅ ਨਾਲ, ਬੜੇ ਸ਼ੌਂਕ ਨਾਲ ਅੱਜ ਜਨਮ ਅਸ਼ਟਮੀ ਦੇ ਮੌਕੇ 'ਤੇ ਮਟਕੀ ਵਾਲੇ ਕੇਕ ਤਿਆਰ ਕੀਤੇ ਅਤੇ ਲੋਕ ਬੜੇ ਉਤਸ਼ਾਹ ਨਾਲ ਇਹਨਾਂ ਨੂੰ ਖਰੀਦ ਰਹੇ ਹੈ।
ਜੀ।
ਇਸ ਤੋਂ ਇਲਾਵਾ ਸਾਰੇ ਸ਼ਹਿਰ 'ਚ ਉਤਸਵ ਦਾ ਮਾਹੌਲ ਹੈ, ਮੰਦਰਾਂ ਨੂੰ ਸਜਾਇਆ ਜਾ ਰਿਹਾ। ਛੋਟੇ ਬੱਚਿਆਂ ਨੂੰ ਕਾਨ੍ਹਾ ਦਾ ਰੂਪ ਬਣਾ ਕੇ ਮਾਂ ਬਾਪ ਸ਼ਾਮ ਨੂੰ ਮੰਦਰਾਂ 'ਚ ਲੈ ਕੇ ਆਉਂਦੇ ਹੈ। 12 ਵਜੇ ਰਾਤ ਨੂੰ ਭਗਵਾਨ ਕ੍ਰਿਸ਼ਨ ਦਾ ਪ੍ਰਸ਼ਾਦ ਲਗਾਇਆ ਜਾਂਦਾ। ਤਾਂ ਕੁੱਲ ਮਿਲਾ ਕੇ ਇਹ ਕੇਕ ਵਾਲਾ ਜੋ ਕੰਸੈਪਟ ਹੈ, ਇਹਦਾ ਵੀ ਲੋਕਾਂ 'ਚ ਬੜਾ ਕਰੇਜ਼ ਹੈ। ਸਭੀ ਲੋਕ ਆਪਣੇ ਘਰਾਂ 'ਚ ਕੇਕ ਨੂੰ ਕੱਟ ਕੇ ਕ੍ਰਿਸ਼ਨ ਭਗਵਾਨ ਜੀ ਦਾ ਜਨਮਦਿਨ ਮਨਾਉਂਦੇ ਹੈ। ਬਾਕੀ ਸ਼ਹਿਰ ਦੇ ਅੰਦਰ ਹੋਰ ਵੀ ਜਿਵੇਂ ਢਾਬੇ ਵਾਲੇ ਹੈ, ਉਹਨਾਂ ਨੇ ਸਟਾਲਾਂ ਲਗਾਈਆਂ। ਮੰਦਰਾਂ 'ਚ ਤਕਰੀਬਨ ਤਕਰੀਬਨ ਸਾਰੇ ਮੰਦਰਾਂ 'ਚ ਕੋਈ ਨਾ ਕੋਈ ਪ੍ਰੋਗਰਾਮ ਰੱਖਿਆ, ਉੱਥੇ ਵੀ ਕੇਕ ਕੱਟੇ ਜਾਣਗੇ। ਔਰ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਚਨੇ ਭਟੂਰੇ, ਤਰ੍ਹਾਂ ਤਰ੍ਹਾਂ ਦੀਆਂ ਵਰਾਇਟੀਆਂ ਬਣਾਈਆਂ ਗਈਆਂ, ਮਿਠਾਈਆਂ ਬਣਾਈਆਂ ਗਈਆਂ, ਤਾਂ ਲੋਕਾਂ 'ਚ ਓਵਰਆਲ ਬਹੁਤ ਉਤਸ਼ਾਹ ਹੈ।